ਹੁਣ ਹੋਣ ਲੱਗੀ ਸੇਵੀਆਂ ਵੱਟਣ ਦੀ ਤਿਆਰੀ। ਤੇ ਆਹ ਲੈ ਲਈ ਚੁੰਨੀ, ਇੱਕ ਬਰੀਕ ਚੁੰਨੀ ਲੈ ਲੈਣੀ ਤੇ ਨਾਲ ਨੀਚੇ ਕੋਈ ਭਾਂਡਾ ਰੱਖ ਲੈਣਾ ਤੇ ਆਟਾ ਲੈ ਲਿਆ ਤੇ ਇਹਦੇ 'ਚ ਜਿਹੜਾ ਆਟਾ ਅਸੀਂ ਕੱਪੜ ਛਾਣ ਕਰਨਾ। ਇਸ ਤਰ੍ਹਾਂ ਮੈਦਾ ਪਾਉਣ ਦੀ ਲੋੜ ਨਹੀਂ ਹੁੰਦੀ, ਜੇ ਪਾਉਣਾ ਥੋੜ੍ਹਾ ਬਹੁਤਾ ਪਾ ਲਓ, ਵੈਸੇ ਮੈਦੇ ਵਾਂਗਣ ਹੀ ਇਹ ਆਟਾ ਜਿਹੜਾ ਹੋ ਜਾਣਾ। ਥੋੜ੍ਹਾ ਥੋੜ੍ਹਾ ਇਸ ਤਰ੍ਹਾਂ ਕਰਕੇ ਆਟਾ ਪਾ ਕੇ ਇਹਦੇ ਵਿੱਚ ਜਿਹੜਾ ਆਟਾ ਆਪਣਾ ਛਾਣ ਹੋ ਗਿਆ। ਰੱਸੀਆਂ ਬੰਨ੍ਹ ਲਈਆਂ ਮੰਜਿਆਂ ਦੇ ਤੇ ਹੁਣ ਭਾਈ ਦੀ ਉਡੀਕ ਕਰ ਰਹੇ। ਇਸ ਤਰ੍ਹਾਂ ਕਰਕੇ ਚਾਦਰਾਂ ਵਿਛਾ ਲਈਆਂ।
ਹੁਣ ਮੈਂ ਇੱਕ ਸੂਟ ਲੈ ਜਾਂਦੀ, ਫਿਰ ਮੈਂ ਆ ਜਾਊਂ। ਨਹੀਂ, ਕਦੀ ਸੂਟ ਤੇ ਸਾਡੇ ਇੱਕ ਇਕੱਠੇ ਹੋਵਾਂਗੇ। ਮੈਂ ਏਦਾਂ ਲੈਣ ਬਾਈ ਪਾਉਂਦੇ, ਫਿਰ ਮੈਂ ਕਿਹਾ ਲੈ, ਸਾਰੇ ਭਰਾਂਗਾ ਕੁਛ। ਇਹ ਹੈ ਕੁਛ ਨਹੀਂ, 5 ਕਿਲੋ।
ਇਹ ਵੀ ਨਹੀਂ ਮੁੱਕਣੀ ਹੈ ਸਾਰੇ ਸਾਲ।
ਨਾ ਮੇਰੇ। ਇਹਨਾਂ ਕੁੜੀਆਂ ਲਾ ਦੇ, ਇਹਨਾਂ ਨਾਲ ਤੇ ਦੇ ਦੇ। ਇਹ ਛੇਤੀ ਛੇਤੀ ਆ ਗਏ, ਇਹ ਆਣੀਆਂ ਵੀ ਨਹੀਂ।
ਜਲਦੀ ਵੇ।
ਸੇਮੀਆਂ ਜਿਹੜੀਆਂ ਸਾਡੀਆਂ ਵੱਟ ਹੋ ਗਈਆਂ ਤੇ ਪਹਿਲਾਂ ਤਾਂ ਮੌਸਮ ਇੱਦਾਂ ਦਾ ਹੀ ਸੀਗਾ, ਬੱਦਲ ਜਿਹਾ, ਤੇ ਬਾਅਦ 'ਚ ਜਿਹੜੀ ਵਧੀਆ ਧੁੱਪ ਨਿਕਲੀ ਤੇ ਸੇਮੀਆਂ ਸੁੱਕ ਗਈਆਂ। ਤੇ ਉਸ ਤੋਂ ਬਾਅਦ ਅਸੀਂ ਸ਼ਾਮ ਨੂੰ ਉਤਾਰ ਕੇ ਤੇ ਭੁੰਨ ਵੀ ਲਈਆਂ ਸੀਗੀਆਂ, ਉਹ ਵੀਡੀਓ ਨਹੀਂ ਬਣੀ ਹੈਗੀ। ਤੇ ਇੰਨੀ ਕੁ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਤੁਸੀਂ ਜ਼ਰੂਰ ਦੱਸਿਓ ਕਿਹਨਾਂ ਕਿਹਨਾਂ ਦੇ ਇਹ ਰਿਵਾਜ ਹੈ ਜਿਹੜਾ ਰੱਖੜੀ ਤੋਂ 8 ਦਿਨ ਬਾਅਦ ਜਿਹੜਾ ਸੇਮੀਆਂ ਦਾ ਮੱਥਾ ਟੇਕਿਆ ਜਾਂਦਾ ਹੈ। ਤੇ ਇਸ ਲਈ ਜਿਹੜੀ ਘਰ ਵਿੱਚ ਸੇਮੀਆਂ ਵਟਾਉਂਦੇ ਅਸੀਂ, ਪਹਿਲਾਂ ਤਾਂ ਹੱਥਾਂ ਨਾਲ ਵੱਟਦੇ ਸੀ, ਹੁਣ ਤਾਂ ਚਲੋ ਮਸ਼ੀਨਾਂ ਆ ਜਾਂਦੀਆਂ ਘਰ ਘਰ, ਸੌਖਾ ਹੋ ਗਿਆ ਕੰਮ। ਤੇ ਇਹ ਅਸੀਂ ਆਟੇ ਨੂੰ ਜਦੋਂ ਤੁਸੀਂ ਦੇਖਿਆ ਕੱਪੜ ਛਾਣ ਕਰ ਲਿਆ ਤੇ ਵਿੱਚ ਜੇ ਤੁਹਾਡਾ ਦਿਲ ਕਰਦਾ ਸੂਜੀ ਪਾ ਲਓ, ਮੈਂ ਸੂਜੀ ਵੀ ਪਾਈ ਸੀ, ਜੇ ਮੈਦਾ ਪਾਉਣਾ ਤਾਂ ਮੈਦਾ ਵੀ ਪਾ ਸਕਦੇ ਆ। ਤੇ ਇੰਨਾ ਕੁ ਸੀਗਾ ਅੱਜ ਦਾ ਬਲੌਗ। ਬਲੌਗ ਦੇਖਣ ਲਈ ਬਹੁਤ ਬਹੁਤ ਧੰਨਵਾਦ। ਜਿਹੜੇ ਮੇਰੇ ਭੈਣ ਭਰਾ ਮੇਰੀ ਵੀਡੀਓ ਦੇਖਦੇ ਆ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਵਾਹਿਗੁਰੂ ਹਮੇਸ਼ਾ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ ਔਰ ਤੰਦਰੁਸਤੀਆਂ ਬਖਸ਼ਣ। ਚੰਗਾ ਜੀ, ਰੱਬ ਰਾਖਾ।